ਕੀਤਾ ਹੈਗਾ ਤੇ ਇਸ ਦੇ ਵਿੱਚ 423 ਗ੍ਰਾਮ ਹਿਰੋਇਨ 5 ਕਰੋੜ 9 ਲੱਖ ਡਰਗ ਮਨੀ ਤਿੰਨ ਲਗਜ਼ਰੀ ਕਾਰਾਂ 372 ਗ੍ਰਾਮ ਸੋਨਾ ਤੇ 11 ਗ੍ਰਫਤਾਰੀਆਂ ਹੋਈਆਂ ਜਿਸ ਦੇ ਵਿੱਚ ਟੋਟਲ 18 ਅਕਿਊਜ਼ ਨਾਮਿਨੇਟ ਕੀਤੇ ਗਏ ਹੈਗੇ ਤੇ ਤਿੰਨ ਜਿਹੜੇ ਹਵਾਲਾ ਆਪਰੇਟਰਸ ਹੈਗੇ ਜਿਹੜੇ ਫੋਰਨ ਐਕਸਚੇਂਜ ਦਾ ਕੰਮ ਕਰਦੇ ਹੈਗੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈਗਾ ਸੋ ਇੱਕ ਐਂਡ ਟੂ ਐਂਡ ਮੈਨਰ ਦੇ ਵਿੱਚ ਕੰਪਲੀਟ ਇਨਵੈਸਟੀਗੇਸ਼ਨ ਕਰਕੇ ਜਿਹੜਾ ਪਾਕ ਐਂਡ ਤੇ ਜਿਹੜਾ ਪਾਕਿਸਤਾਨੀ ਸਮਗਲਰ ਇਥੇ ਹਿਰੋਇਨ ਭੇਜ ਰਿਹਾ ਹੈ ਉਸ ਨੂੰ ਆਇਡੈਂਟੀਫਾਈ ਕਰਕੇ ਨਾਮਿਨੇਟ ਕੀਤਾ ਗਿਆ ਹੈ ਜਿਹੜਾ ਇੰਡੀਅਨ ਐਂਡ ਤੇ ਜਿਹੜਾ ਫੋਰਨ ਬੈਠਾ ਜਿਹੜਾ ਇਸ ਬੀਨੂ ਬਿਗ ਫਿਸ਼ ਜਿਹੜਾ ਇਸ ਨੈਟਵਰਕ ਨੂੰ ਕੰਟਰੋਲ ਕਰ ਰਿਹਾ ਸੀ ਉਸ ਨੂੰ ਆਇਡੈਂਟੀਫਾਈ ਕਰਕੇ ਨਾਮਿਨੇਟ ਕੀਤਾ ਗਿਆ ਇੰਡੀਅਨ ਐਂਡ ਤੇ ਜਿਹੜੇ ਬੇਨ ਆਪਰੇਟਿਵਸ ਸੀਗੇ ਜਿਹੜੇ ਕੂਰੀਅਰਸ ਸੀਗੇ ਤੇ ਜਿਹੜੇ ਖਵਾਲਾ ਡੀਲਰਸ ਦੇ ਰਹੀ ਜਿਹੜਾ ਪੈਸਾ ਵਾਪਸ ਪਾਕਿਸਤਾਨ ਭੇਜਿਆ ਜਾਂਦਾ ਸੀ ਸੋ ਇਹਨਾਂ ਨੂੰ ਨੋਮੀਨੇਟ ਕਰਕੇ ਅਰੈਸਟ ਕੀਤਾ ਗਿਆ ਹੈਗਾ ਸੋ ਇੱਕ ਐਂਡ ਟੂ ਐਂਡ ਬੈਨਰ ਦੇ ਵਿੱਚ ਆ ਜਿਹੜੀ ਪੰਜਾਬ ਸਰਕਾਰ ਦੀ ਹਦਾਇਤਾਂ ਹੈਗੀਆਂ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਤੇ ਧਿਆਨ ਦਿੱਤਾ ਜਾਵੇ ਤੇ ਜਿਹੜੇ ਡਰਗ ਨੈਟਵਰਕਸ ਦਾ ਜਿਹੜਾ ਇਲਗਾਟਨ ਮਨੀ ਹੈਗਾ ਉਸ ਨੂੰ ਅਟੈਕ ਕੀਤਾ ਜਾਵੇ ਸੋ ਥੈਟ ਸੋਰਸ ਆਫ ਫੰਡਿੰਗ ਜਿਹੜੀ ਹੈਗੀ ਉਹ ਉਸ ਨੂੰ ਚੋਕ ਕੀਤਾ ਜਾ ਸਕੇ ਤੇ ਜਿਹੜੀ ਡਰਗ ਸਪਲਾਈ ਤੇ ਸਬਸਟੈਂਟਿਵ ਡੈਂਟ ਪੈ ਸਕੇ ਅ ਸ਼ਹਿਬਾਜ਼ ਖਾਨ ਨਾਦਾ ਜਿਹੜਾ ਨਰੋਵਾਲ ਬੇਸਡ ਬਦਨਾਮ ਪਾਕ ਸਮਗਲਰ ਹੈਗਾ ਉਸਨੇ ਜਿਹੜੀ ਕਨਸਾਈਨਮੈਂਟ ਭੇਜ ਰਿਆ ਸੀਗਾ ਸੋ ਇੰਡੀਆ ਦੇ ਵਿੱਚ ਇਟਲੀ ਬੇਸਡ ਇੱਕ ਸਮਗਲਰ ਜਿਸ ਦਾ ਨਾਮ ਅਸੀਂ ਡਿਸਕਲੋਸ ਨਹੀਂ ਕਰ ਰਹੇ ਹੈਗੇ ਸੋ ਉਹ ਇਸ ਦਾ ਮਾਸਟਰਮਾਈਂਡ ਸੀਗਾ ਹਰਪੇਸ਼ ਭੇਜਾ ਤੇ ਹਰਮਿੰਦਰ ਇਹਦੇ ਆਪਰੇਟਿਵ ਸੀਗੇ ਹਰਪੇਸ਼ ਭੇਜਾ ਨੂੰ ਕੁਝ ਦਿਨ ਪਹਿਲੇ ਤਰਨਤਾਰਨ ਪੁਲਿਸ ਨੇ 2 ਕਰੋੜ ਦੀ ਕਰੰਸੀ ਨਾਲ ਗ੍ਰਿਫਤਾਰ ਕੀਤਾ ਸੀਗਾ ਸੋ ਇੱਕ ਬੜੇ ਹੀ ਕੰਪਲਿਕੇਟਿਡ ਤਰੀਕੇ ਨਾਲ ਡੈੱਡ ਲੈਟਰ ਬਾਕਸਸ ਦੀ ਇਸਤੇਮਾਲ ਕਰਕੇ ਵੇਰੀਅਸ ਕਟਆਉਟਸ ਤੇ ਫੋਰਨ కరెన్సీ ਜਿਹੜਾ ਹੈਗਾ ਇਹ ਯੂਜ਼ ਕਰਦੇ ਸੀਗੇ ਇੱਕ ਬਹੁਤ ਹੀ ਇੰਟੈਲੀਜੈਂਸ ਬੇਸਡ ਸੈਂਟਰਲ ਏਜੰਸੀਜ਼ ਦੇ ਕੋਆਰਡੀਨੇਸ਼ਨ ਦੇ ਨਾਲ ਐਨਟੀਐਫ ਨੇ ਇਹ तकरीबन 2 ਮਹੀਨੇ ਇਹਨਾਂ ਦਾ ਆਪਰੇਸ਼ਨ ਚੱਲਦਾ ਰਿਹਾ 2 ਮਹੀਨੇ ਤੋਂ ਬਾਅਦ ਐਵੀਡੈਂਸ ਕਲੈਕਟ ਕਰਨ ਤੋਂ ਬਾਅਦ ਇਹਨਾਂ ਨੇ ਇਹ ਜਿਹੜਾ ਰੈਕਟ ਬਰਸਟ ਕੀਤਾ ਹੈਗਾ ਸੋ ਇਸ ਦੇ ਵਿੱਚ ਹੋਰ ਗ੍ਰਿਫਤਾਰੀਆਂ ਹੋਣਗੀਆਂ ਰਿਕਵਰੀਜ਼ ਵੀ ਹੋਰ ਹੋਣਗੀਆਂ ਸੀਵਰਲ 100 ਕਰੋੜਸ ਵਰਥ ਆਫ ਪ੍ਰੋਪਰਟੀਆਂ ਹੈਵ ਬੀਨ ਆਈਡੈਂਟੀਫਾਈਡ ਐਂਡ ਅੰਡਰ 68 ਐਫ ਐਨ ਪੀ ਐਸ ਇਨ ਪ੍ਰੋਪਰਟیز ਦਾ ਸੀਜ਼ਰ ਹੋਊਗਾ ਸੋ ਇੱਕ ਇੱਕ ਬਹੁਤ ਵੱਡੀ ਸੱਟ ਪਾਪ ਬੇਸਟ ਜਿਹੜਾ ਡਰਗ ਨੈਟਵਰਕ ਹੈਗਾ ਉਸ ਉਸ ਨੂੰ ਵਜੀਏ ਸੋ ਇਹ ਐਨਟੀਐਫ ਦੀ ਇੱਕ ਬਹੁਤ ਵੱਡੀ ਕਾਮਯਾਬੀ ਹੈਗੀ ਇਸ ਦੇ ਨਾਲ ਹੀ ਅੱਜ ਐਜ਼ ਸਾਡਾ ਜਿਹੜਾ 24ਵਾਂ ਦਿਨ ਹੈਗਾ ਇਨ ਦਾ ਵਾਰ ਅਗੇਂਸਟ ਡਰਗਸ ਤੇ ਟੋਟਲ 2170 ਐਫ ਆਈ ਆਰਾਂ ਸਾਰੀ ਸਟੇਟ ਦੇ ਵਿੱਚ ਦਰਜ ਹੋ ਗਈਆਂ ਜਿਸ ਦੇ ਵਿੱਚ 3868 ਗ੍ਰਿਫਤਾਰੀਆਂ ਹੋਈਆਂ 135.5 ਕੇਜੀ ਹੀਰੋਇਨ ਦੀ ਰਿਕਵਰੀ ਹੋਈ ਹੈ 82.9 ਕੇਜੀ ਅਫੀਮ 758000 ਟੈਬਲੇਟਸ 1 ਕੇਜੀ ਆਈਸ 1.37 ਕੇਜੀ ਕੋਕੇਨ ਰਿਕਵਰ ਹੋਈ ਹੈ ਤੇ ਸਾਡਾ ਫੋਕਸ ਹੈਗਾ ਕੁਆਲਿਟੀ ਐਵਿਡੈਂਸ ਬੇਸਡ ਇਨਵੈਸਟੀਗੇਸ਼ਨਸ ਕਰਕੇ ਐਂਡ ਟੂ ਐਂਡ ਬੈਨਰ ਦੇ ਵਿੱਚ ਜਿਹੜੇ ਇਹ ਡਰੱਗ ਨੈਟਵਰਕਸ ਹੈਗੇ ਇਹਨਾਂ ਨੂੰ ਬਸਟ ਕੀਤਾ ਜਾਵੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਤੇ ਧਿਆਨ ਦਿੱਤਾ ਜਾਵੇ